ਤੁਸੀਂ ਦੇਖ ਰਹੇ ਹੋ Ravi global news. ਦੋਸਤੋ, ਸਾਡੇ ਚੈਨਲ Ravi global news ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਹੁਸ਼ਿਆਰਪੁਰ ਤੋਂ ਹਰਿਆਣਾ ਭੂੰਗਾ ਰੋਡ ਤੇ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਤੇ ਜਾਣ ਆਉਣ ਵਾਲੀਆਂ ਸੰਗਤਾਂ ਲਈ ਪਿੰਡ ਸਤੌਰ ਦੇ ਸੇਵਾਦਾਰ ਮਹਾਂ ਸਿੰਘ ਦੇ ਸਮੂਹ ਪਰਿਵਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਅਟੁੱਟ ਲੰਗਰ ਲਗਾਏ ਗਏ। ਸੇਵਾਦਾਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਲੰਗਰ ਪਹਿਲਾਂ ਕਰੀਬ ਪੈਂਤੀ ਸਾਲ ਤੋਂ ਚੌਹਾਲ ਚਿੰਤਪੁਰਨੀ ਰੋਡ ਤੇ ਲਗਾਏ ਜਾਂਦੇ ਸਨ। ਸੇਵਾਦਾਰ ਵੱਲੋਂ ਸੰਗਤਾਂ ਨੂੰ ਬੜੇ ਹੀ ਪਿਆਰ ਸਤਿਕਾਰ ਨਾਲ ਲੰਗਰ ਛਕਾਏ ਜਾ ਰਹੇ ਸਨ ਅਤੇ ਸੰਗਤਾਂ ਮਾਤਾ ਦੀਆਂ ਭੇਟਾਂ ਲਾ ਕੇ ਮੇਲੇ ਦੀਆਂ ਖੂਬ ਖੁਸ਼ੀਆਂ ਮਨਾ ਰਹੀਆਂ ਸਨ। ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮਪੁਰੀ ਦੀ ਖਾਸ ਰਿਪੋਰਟ।
ਸਾਰਿਆਂ ਨੂੰ ਮਾਤਾ ਚਿੰਤਪੁਰਨੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਇਹ ਲੰਗਰ ਕਿਹਨਾਂ ਵੱਲੋਂ ਲਾਇਆ ਗਿਆ ਜੀ?
ਇਹ ਮਹਾਸੁਰ ਵੱਲੋਂ ਲਾਇਆ ਗਿਆ ਸਤੌਰ ਤੋਂ।
ਕਿਹੜੇ ਪਿੰਡ ਵੱਲੋਂ?
ਪਿੰਡ ਸਤੌਰ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਸਾਲ ਹੋ ਗਏ ਲੰਗਰ ਲਾਉਂਦੇ?
ਪੈਂਤੀ ਸਾਲ, ਇਹ ਪੈਂਤੀਵਾਂ ਲੰਗਰ ਆ।
ਠੀਕ ਹੈ ਜੀ।
ਹਾਂਜੀ।
ਇੱਥੇ ਕਿਹੜੀ ਕਿਹੜੀ ਚੀਜ਼ ਦਾ ਲੰਗਰ ਲਾਇਆ ਗਿਆ?
ਇੱਥੇ ਜਲੇਬੀਆਂ ਦਾ ਜੀ, ਅ, ਛੋਲੇ ਪੂਰੀਆਂ ਦਾ ਜੀ, ਦਾਲ ਫੁਲਕੇ।
ਕਿੰਨੇ ਦਿਨ ਲੰਗਰ ਚੱਲੂਗਾ ਜੀ?
ਤਿੰਨ ਦਿਨ ਜੀ।
ਠੀਕ ਹੈ ਜੀ। ਹੋਰ ਕੀ ਕੀ ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਵੀ ਮੈਸੇਜ ਹੈ ਵੀ ਸਾਰੇ ਜਣੇ ਆਣ ਕੇ ਇੱਥੇ ਲੰਗਰ ਛਕੋ ਜੀ।
ਠੀਕ ਹੈ ਜੀ।
ਹਾਂਜੀ, ਮੇਲੇ ਦਾ ਆਨੰਦ, ਆਪਣੀ ਸੇਵਾ ਨਿਭਾਓ ਸਾਰੇ ਜਣੇ।
ਸਾਰੇ ਭਗਤਾਂ ਦੇ ਸਹਿਯੋਗ ਨਾਲ ਪਿੰਡ ਸਤੌਰ ਵੱਲੋਂ ਭਗਤ ਮਹਾਂ ਸਿੰਘ ਵੱਲੋਂ ਪੈਂਤੀ ਸਾਲ ਹੋ ਗਏ ਜੀ ਲੰਗਰ ਲਾਉਂਦਿਆਂ ਨੂੰ। ਬੜੀ ਸ਼ਰਧਾ ਨਾਲ ਇਹ ਲੰਗਰ ਲਗਾਇਆ ਜਾਂਦਾ। ਮਾਤਾ ਚਿੰਤਪੁਰਨੀ ਦੇ ਸੰਗਤਾਂ ਜਾਂਦੀਆਂ ਤੇ ਉਹਨਾਂ ਵਾਸਤੇ ਛਕਣ ਲਈ ਲੰਗਰ ਲਗਾਇਆ ਜਾਂਦਾ।
ਇਹ ਲੰਗਰ ਕਿੰਨੇ ਦਿਨ ਚੱਲੂਗਾ ਜੀ?
ਇਹ ਤਿੰਨ ਦਿਨ ਚੱਲਣਾ ਜੀ।
ਠੀਕ ਹੈ ਜੀ।
ਹਾਂਜੀ।
ਕਿਹੜੀ ਕਿਹੜੀ ਚੀਜ਼ ਦਾ ਲੰਗਰ ਲਾਇਆ ਗਿਆ ਜੀ?
ਜਲੇਬੀ, ਪਕੌੜੇ ਤੇ ਦਾਲ ਫੁਲਕਾ।
ਠੀਕ ਹੈ।
ਪੂਰੀ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ, ਮਾਤਾ ਦੇ ਭਗਤਾਂ ਨੂੰ?
ਸਭ ਜੀ ਮਾਤਾ ਸਭ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀ ਕਲਾ ਦੇ ਵਿੱਚ ਸਭ ਕੁਛ ਕਰੇ। ਇੱਦਾਂ ਹੀ ਮੇਲੇ ਲੱਗਦੇ ਰਹਿਣ ਮਾਤਾ ਜੀ ਦੇ ਦਰ ਤੇ, ਇੱਦਾਂ ਹੀ ਸੇਵਾ ਕਰੀਏ ਜੀ, ਕਰਦੇ ਰਹੀਏ।